ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਆ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ ਵਿੱਚ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਨੀ ਹੈ ਸਪੈਸ਼ਲ ਨਦੀਨ ਨਾਸ਼ਕ ਬਾਰੇ, ਜਿਹਦਾ ਕਿਸਾਨ ਵੀਰਾਂ ਦੇ ਸਵਾਲ ਆਉਂਦੇ ਸੀ ਕਿ ਮੀਜ਼ੋਸਲਫਿਊਰਨ ਪਲੱਸ ਆਈਡੋਸਲਫਿਊਰਨ ਟੈਕਨੀਕਲ ਆ ਜਿਹੜਾ ਐਟਲਾਂਟਿਸ ਤਿੰਨ ਪੁਆਇੰਟ ਛੇ ਡਬਲਿਊ ਡੀ ਜੀ ਡੀ ਜੀ ਆ, ਉਹਦੇ ਵਿੱਚ ਕਿਸਾਨ ਵੀਰਾਂ ਦੇ ਸਵਾਲ ਹੁੰਦੇ, ਕਈ ਕਿਸਾਨ ਵੀਰਾਂ ਦੇ ਸਵਾਲ ਹੁੰਦੇ ਕਿ ਸਾਡੇ ਨੇ ਕੰਮ ਨਹੀਂ ਕੀਤਾ, ਕਈਆਂ ਦੇ ਹੁੰਦੇ ਕਿ ਸਾਡੇ ਨੇ ਨੁਕਸਾਨ ਕੀਤਾ। ਉਹਦੇ ਵਿੱਚ ਆਪਾਂ ਜ਼ਰੂਰੀ ਨੁਕਤੇ ਕੀ ਅਪਣਾਉਣੇ ਆ, ਉਹਦੇ ਬਾਰੇ ਆਪਾਂ ਗੱਲਬਾਤ ਕਰਨੀ ਆ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ ਆ, ਉਹ ਚੈਨਲ ਨਾਲ ਜੁੜ ਸਕਦੇ ਜਾਂ ਫੇਸਬੁੱਕ ਪੇਜ ਨੂੰ ਫੋਲੋ ਕਰ ਸਕਦੇ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਸੋ ਜਿਹੜਾ ਐਟਲਾਂਟਿਸ ਤਿੰਨ ਪੁਆਇੰਟ ਛੇ ਡਬਲਿਊ ਡੀ ਜੀ ਨਦੀਨ ਨਾਸ਼ਕ ਆ ਕਿਸਾਨ ਵੀਰੋ, ਇਹਦੇ ਵਿੱਚ ਦੋ ਟੈਕਨੀਕਲ ਨੇ, ਸਲਫੋਨਾਈਲ ਯੂਰੀਆ ਬੇਸਡ ਪ੍ਰੋਡਕਟ ਹੈ ਇਹ, ਮੀਜ਼ੋਸਲਫਿਰਨ ਮਿਥਾਈਲ ਅਤੇ ਆਈਡੋਸਲਫਿਰਨ ਮਿਥਾਈਲ ਸੋਡੀਅਮ ਤਿੰਨ ਪੁਆਇੰਟ ਛੇ ਤਾਕਤ ਦੇ ਦੋ ਟੈਕਨੀਕਲ, ਦੋਵਾਂ ਨੂੰ ਮਿਲਾ ਕੇ ਤਿੰਨ ਪੁਆਇੰਟ ਛੇ ਤਾਕਤ ਦਾ ਇਹ ਵੀਡੀਸਾਈਡ ਬਣਾਇਆ ਗਿਆ, ਜਿਹੜਾ ਕਿ ਚੌੜੇ ਪੱਤੇ ਵਾਲੇ ਨਦੀਨ, ਘਾਹ ਵਾਲੇ ਨਦੀਨ ਅਤੇ ਮੌਸਮੀ ਸੈਜਿਸ ਜਿਹਦੇ ਵਿੱਚ ਮੋਥੇ ਵਗੈਰਾ ਆ ਜਾਂਦੇ, ਉਹਨਾਂ ਨੂੰ ਕੰਟਰੋਲ ਕਰਨ ਦੀ ਇਹ ਸਮਰੱਥਾ ਰੱਖਦਾ। ਪੱਤਿਆਂ ਰਾਹੀਂ ਵੀ ਕੰਮ ਕਰਦਾ, ਜ਼ਮੀਨ ਰਾਹੀਂ ਵੀ ਕੰਮ ਕਰਦਾ। ਪੱਤਿਆਂ ਰਾਹੀਂ ਕੰਮ ਕਰਦਾ ਹੋਣ ਕਰਕੇ ਜਦੋਂ ਆਪਾਂ ਸਪਰੇਅ ਕਰਦੇ ਹਾਂ ਤਾਂ ਜਿਹੜੇ ਨਦੀਨਾਂ ਦਾ ਵਾਧਾ ਰੋਕਦਾ, ਉਹਨਾਂ ਨੂੰ ਮਾਰਦਾ, ਅਤੇ ਜ਼ਮੀਨ ਰਾਹੀਂ ਕੰਮ ਕਰਦਾ ਹੋਣ ਕਰਕੇ ਜੇ ਕੋਈ ਨਵੇਂ ਨਦੀਨ ਉਹਨਾਂ ਦਿਨਾਂ 'ਚ ਕੋਈ ਉੱਗਣ ਵਾਲੇ ਹੁੰਦੇ ਜਾਂ ਉੱਗ ਰਹੇ ਹੁੰਦੇ, ਉਹਨਾਂ ਨੂੰ ਵੀ ਇਹ ਕੰਟਰੋਲ ਕਰਦਾ। ਗੁੱਲੀ ਡੰਡੇ ਤੋਂ ਲੈ ਕੇ ਜੰਗਲੀ ਜਮੀ, ਬਾਥੂ, ਕੰਡਿਆਲੀ ਪਾਲਕ, ਜੰਗਲੀ ਪਾਲਕ, ਬਿੱਲੀ ਬੂਟੀ, ਪਿੱਤ ਪਾਪੜਾ, ਜੋ ਵੀ ਖਾਸ ਤੌਰ 'ਤੇ ਮੁੱਖ ਮੁੱਖ ਨਦੀਨ ਹੈ ਕਣਕ ਦੀ ਫਸਲ ਦੇ, ਸਾਰਿਆਂ ਨੂੰ ਕੰਟਰੋਲ ਕਰਨ ਦੀ ਸਮਰੱਥਾ। ਚਾਰ ਪੰਜ ਪੱਤੇ ਤੱਕ ਇਹ ਕੰਟਰੋਲ ਕਰ ਸਕਦਾ। ਇੱਕ ਸੌ ਸੱਠ ਗ੍ਰਾਮ ਇਹਦੀ ਸਪਰੇਅ ਦੀ ਜਿਹੜੀ ਡੋਜ਼ ਹੈ। ਪਰ ਖਾਸ ਖਿਆਲ ਇਹ ਰੱਖਣਾ, ਹੁਣ ਕੰਮ ਕਿਉਂ ਨਹੀਂ ਕਰਦੀ ਜਾਂ ਨੁਕਸਾਨ ਕਿਉਂ ਕਰਦੀ ਹੈ? ਕਈ ਵਾਰ ਆਪਾਂ ਬਹੁਤ ਹਲਕੀ ਜ਼ਮੀਨ 'ਚ ਇਹਨੂੰ ਵਰਤ ਲੈਂਦੇ ਹਾਂ, ਕਈ ਵਾਰ ਡੋਜ਼ ਜ਼ਿਆਦਾ ਵਰਤ ਲੈਂਦੇ, ਕਈ ਵਾਰ ਆਪਾਂ ਸਪਰੇਅ ਕਰਨ ਦਾ ਸਹੀ ਤਰੀਕਾ ਨਹੀਂ ਹੁੰਦਾ, ਜਿਹੜਾ ਕਿ ਵੱਧ ਤੋਂ ਵੱਧ ਜ਼ਿਆਦਾਤਰ ਕਿਸਾਨ ਵੀਰਾਂ ਦਾ ਨਹੀਂ ਹੈਗਾ ਤਰੀਕਾ, ਹੁਣ ਤੱਕ ਵੀ ਨਹੀਂ ਹੈਗਾ। ਨਾ ਇਸ ਚੀਜ਼ ਨੂੰ ਕੋਈ ਸਮਝਣਾ ਚਾਹੁੰਦਾ, ਨਾ ਕੋਈ ਕੱਟ ਵਾਲੀ ਨੋਜ਼ਲ ਵਰਤਦਾ, ਨਾ ਕੋਈ ਟੱਕ ਵਾਲੀ ਨੋਜ਼ਲ ਵਰਤਦਾ, ਸਿੱਧਾ ਸਪਰੇਅ ਲਾਂਸ ਨਾਲ ਧੂੰਆਂ ਬਣਾ ਕੇ ਪਾਸੇ ਹੁੰਦੇ, ਜਾਂ ਨਦੀਨ ਨਾਸ਼ਕ ਕੰਮ ਨਹੀਂ ਕਰਦਾ, ਜਾਂ ਫਿਰ ਇਕੱਠੀ ਕਈ ਵਾਰ ਡਬਲ ਫੁਹਾਰਾ ਕਿਤੇ ਕਿਤੇ ਵੱਜ ਜਾਂਦਾ, ਇੰਜਣ ਵਾਲੇ ਪੰਪ ਨਾਲ ਜਿਹੜਾ ਹੈਗਾ ਗੰਨ ਸਪਰੇਅਰ ਨਾਲ ਆਪਾਂ ਸਪਰੇਅ ਕਰੀ ਜਾਂਦੇ, ਸੋ ਫਿਰ ਤਾਂ ਤੁਹਾਡੇ ਨੁਕਸਾਨ ਹੀ ਹੋਊਗਾ ਜਾਂ ਕੰਮ ਨਹੀਂ ਕਰੂਗਾ। ਸੋ ਜਿਹੜੀ ਸਪਰੇਅ ਕਰਨੀ ਆਪਾਂ ਪਾਣੀ ਲਾਉਣ ਤੋਂ ਬਾਅਦ, ਇਹ ਤੋਂ ਡਬਲ ਫਾਇਦਾ ਆਪਾਂ ਲਾ ਸਕਦੇ ਹਾਂ। ਇੱਕ ਤਾਂ ਨਦੀਨ ਕੰਟਰੋਲ ਕਰ ਸਕਦੇ, ਦੂਸਰਾ ਇਹ ਤੋਂ ਪਲਾਂਟ ਗਰੋਥ ਰੈਗੂਲੇਟਰ ਵਾਲਾ ਕੰਮ ਲੈ ਸਕਦੇ ਹਾਂ। ਮਤਲਬ ਚਾਲੀ ਪੰਤਾਲੀ ਦਿਨ 'ਤੇ ਜਾ ਕੇ ਤੁਸੀਂ ਤੀਹ ਤੋਂ ਪੈਂਤੀ ਦਿਨ ਤੋਂ ਲੈ ਕੇ ਚਾਲੀ ਪੰਤਾਲੀ ਦਿਨ ਤੱਕ, ਅਠਤਾਲੀ ਦਿਨ ਤੱਕ ਇਹਦੀ ਸਪਰੇਅ ਕਰ ਸਕਦੇ ਹਾਂ। ਪਾਣੀ ਲਾ ਕੇ ਬੱਤਰ ਦੇ ਵਿੱਚ, ਮਤਲਬ ਜ਼ਮੀਨ ਦੇ ਵਿੱਚ ਜਦੋਂ ਆਪਾਂ ਤੁਰਦੇ ਹੋਈਏ, ਜਿਵੇਂ ਆਪਣੇ ਪੈਰਾਂ ਨੂੰ, ਆਪਣੀ ਜੁੱਤੀ ਨੂੰ ਮਿੱਟੀ ਨਾ ਚੁੰਬੜਦੀ ਹੋਵੇ, ਬਹੁਤੀ ਗਿੱਲ 'ਚ ਕਰੋਗੇ ਨੁਕਸਾਨ ਹੋਊਗਾ। ਵੱਤਰ ਦੇ ਵਿੱਚ ਆਪਾਂ ਸਪਰੇਅ ਕਰਨੀ ਹੈ, ਇੱਕ ਸੌ ਸੱਠ ਗ੍ਰਾਮ ਕੱਟ ਜਾਂ ਟੱਕ ਵਾਲੀ ਨੋਜ਼ਲ, ਦਿਨ ਲੱਗੇ ਤੋਂ ਤਰੇੜ ਲੱਤੀ ਤੋਂ ਇਹਦੀ ਸਪਰੇਅ ਕਰਨੀ ਹੈਗੀ। ਡੇਢ ਸੌ ਲੀਟਰ ਪਾਣੀ ਲਾਉਣਾ, ਇੱਕ ਸੌ ਸੱਠ ਗ੍ਰਾਮ ਇਹਦੀ ਡੋਜ਼ ਵਰਤਣੀ ਹੈ। ਸਾਰੇ ਨਦੀਨ ਤੁਹਾਡੇ ਕੰਟਰੋਲ ਹੋਣਗੇ। ਚਾਲੀ ਪੰਤਾਲੀ ਦਿਨ 'ਤੇ ਕਰੋਗੇ ਤਾਂ ਇਹ ਤੁਹਾਡਾ ਪਲਾਂਟ ਗਰੋਥ ਰੈਗੂਲੇਟਰ, ਮਤਲਬ ਫਸਲ ਦਾ ਇੱਕ ਵਾਰ ਕੱਦ ਵੀ ਤੁਹਾਨੂੰ ਪਤਾ ਕਿ ਇਹ ਵਾਧਾ ਵੀ ਇੱਕ ਵਾਰ ਰੋਕੂਗਾ, ਅਤੇ ਉਹਦੇ ਨਾਲ ਫਿਰ ਫੋਟ ਅਤੇ ਆਪਣੀ ਕਣਕ ਦਾ ਜਿਹੜਾ ਝਾੜ ਵੀ ਵਧੂਗਾ। ਡਬਲ ਕੰਮ, ਡਬਲ ਫਾਇਦਾ ਇਹ ਤੋਂ ਲੈ ਸਕਦੇ ਹਾਂ। ਪਿਛਲੇ ਦੋ ਤਿੰਨ ਸਾਲ ਤੋਂ ਲਗਾਤਾਰ ਵਰਤ ਰਹੇ ਹਾਂ ਤਾਂ ਹੋਰ ਗਰੁੱਪ ਵਰਤ ਲਓ। ਜੇ ਪਿਛਲੇ ਇੱਕ ਦੋ ਸਾਲ ਤੋਂ ਨਹੀਂ ਵਰਤਿਆ ਤਾਂ ਫਿਰ ਤੁਸੀਂ ਇਹ ਟੈਕਨੀਕਲ ਵਰਤੋਗੇ ਤਾਂ ਸਾਰੇ ਨਦੀਨਾਂ ਦਾ ਬਹੁਤ ਵਧੀਆ ਕੰਟਰੋਲ ਮਿਲੂਗਾ। ਅਤੇ ਮੇਨ ਜਿਹੜਾ ਇੱਕ ਹੋਰ ਸਵਾਲ ਹੁੰਦਾ ਕਿ ਸਾਡੇ ਜੀ ਚਾਰ ਦਿਨ ਹੋ ਗਈ ਸਪਰੇਅ ਕੀਤੀ ਨੂੰ, ਪੰਜ ਦਿਨ, ਗੁੱਲੀ ਡੰਡਾ ਜਾਂ ਹੋਰ ਨਦੀਨ ਮਰੇ ਨਹੀਂ ਹਜੇ ਤੱਕ। ਇਹ ਕਿਸਾਨ ਵੀਰੋ, ਜਦੋਂ ਆਪਾਂ ਸਪਰੇਅ ਕਰਨੀ ਆ ਉਦੋਂ ਹੀ ਇਹਨੇ ਆਪਦਾ ਰਿਜ਼ਲਟ ਦਿਖਾਉਣਾ ਸ਼ੁਰੂ ਕਰ ਦੇਣਾ। ਜਿਹੜੇ ਨਦੀਨ ਨੇ ਜਿਨ੍ਹਾਂ ਨੂੰ ਇਹਨੇ ਕੰਟਰੋਲ ਕਰਨਾ, ਉਹਨਾਂ ਦਾ ਵਾਧਾ ਤੁਰੰਤ ਰੁਕ ਜਾਣਾ, ਪਰ ਜਿਹੜੇ ਉਹਨਾਂ ਦੇ ਉੱਤੇ ਕਲਰੋਟਿਕ ਪੈਚ ਆ ਉਹਨਾਂ ਨੇ ਹੌਲੀ ਹੌਲੀ ਪੀਲੇ ਹੋਣਾ, ਫਿਰ ਉਹਨਾਂ ਦੀਆਂ ਸ਼ਾਖਾਵਾਂ ਸੁੱਕਣੀਆਂ ਸ਼ੁਰੂ ਹੋਣੀਆਂ ਨੇ। ਚਾਰ ਤੋਂ ਪੰਜ ਦਿਨ ਬਾਅਦ ਤੁਹਾਨੂੰ ਹੌਲੀ ਹੌਲੀ ਨਿਸ਼ਾਨੀਆਂ ਨਜ਼ਰ ਆਉਣਗੀਆਂ। ਜਿਹੜਾ ਇਹਦਾ ਇਫੈਕਟ ਆ ਨਾ, ਜੇ ਆਪਾਂ ਕਹਿ ਦਈਏ ਬੂਟੇ ਮਰਨੇ, ਚਾਰ ਤੋਂ ਛੇ ਹਫ਼ਤੇ ਦਾ ਸਮਾਂ ਵੀ ਉਹਦੇ ਵਿੱਚ ਲੱਗ ਸਕਦਾ। ਮਤਲਬ ਜੇ ਇਹ ਵੱਡੇ ਨਦੀਨ ਕਈ ਵਾਰ ਕੰਟਰੋਲ ਕਰਨੇ ਆ, ਚਾਰ ਤੋਂ ਛੇ ਹਫ਼ਤੇ 'ਚ ਪੂਰੇ ਸਾਫ਼ ਹੋ ਜਾਣਗੇ। ਹੌਲੀ ਹੌਲੀ ਤੁਹਾਨੂੰ ਨਿਸ਼ਾਨੀਆਂ ਤਾਂ ਚਾਰ ਪੰਜ ਦਿਨ ਅਤੇ ਛੇ ਦਿਨ 'ਤੇ ਨਜ਼ਰ ਆਉਣ ਲੱਗ ਪੈਣਗੀਆਂ, ਪਰ ਹੌਲੀ ਹੌਲੀ ਮਰਦੇ ਮਰਦੇ ਉਹ ਕੰਟਰੋਲ ਹੋਣਗੇ। ਕਈ ਵਾਰ ਆਪਾਂ ਨੂੰ ਇਹ ਹੁੰਦਾ ਕਿ ਇਹਦੀ ਜਿਹੜੇ ਨਾਲ ਦੀ ਨਾਲ ਕੰਮ ਨਹੀਂ ਕੀਤਾ, ਪਰ ਤਰੀਕਾ ਸਹੀ ਰੱਖੋ, ਕੱਟ ਵਾਲੀ ਟੱਕ ਵਾਲੀ ਨੋਜ਼ਲ ਵਰਤੋ, ਡੇਢ ਸੌ ਲੀਟਰ ਪਾਣੀ ਵਰਤੋ, ਇੱਕ ਸੌ ਸੱਠ ਗ੍ਰਾਮ ਦਵਾਈ ਕਰੋ, ਸਹੀ ਵੱਤਰ 'ਤੇ ਕਰੋ, ਬਹੁਤੀ ਗਿੱਲ 'ਚ ਨਾ ਕਰੋ, ਬਹੁਤੀ ਖੁਸ਼ਕੀ 'ਚ ਨਾ ਕਰੋ ਅਤੇ ਪਾਣੀ ਲਾ ਕੇ ਇਹਦੀ ਸਪਰੇਅ ਕਰੋ, ਜਾਂ ਥੋੜ੍ਹਾ ਬਹੁਤਾ ਮੀਂਹ ਪੈ ਜਾਂਦਾ ਤਾਂ ਕਰ ਸਕਦੇ ਆ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਖੁਸ਼ ਰਹੋ, ਖੁਸ਼ਹਾਲ ਰਹੋ।